ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ। ਸਾਧ ਸੰਗਤ ਜੀ, ਅੱਜ 45 ਸਾਲ ਹੋ ਗਏ ਹਨ, ਅੱਧੀ ਨਾਲੋਂ ਵੱਧ ਜ਼ਿੰਦਗੀ ਉਡੀਕਦਿਆਂ ਲੰਘ ਗਈ ਹੈ। ਪ੍ਰਦੀਪ ਸਿੰਘ ਜੀ ਸਿੰਗਾਪੁਰ ਵਾਲੇ ਬਚਨ ਕਰਦੇ ਨੇ, ਇਹ ਮਿਲਾਪ ਨੂੰ ਕੋਈ ਨਹੀਂ ਰੋਕ ਸਕਦਾ। ਗੁਰਾਂ ਦੇ ਲੜ ਲੱਗ ਗਏ ਆਂ, ਜੇ ਪਹਿਲੇ ਚਲੇ ਗਏ ਤੇ ਜਾ ਕੇ ਮਿਲਾਪ ਹੋ ਜਾਏਗਾ, ਜੇ ਉਹ ਇੱਥੇ ਪਹਿਲੇ ਆ ਗਏ ਤੇ ਉਦੋਂ ਮਿਲਾਪ ਹੋ ਜਾਏਗਾ। ਇਹ ਮਿਲਾਪ ਨੂੰ, ਸਤਿਗੁਰ ਦੇ ਮਿਲਾਪ ਨੂੰ ਕੋਈ ਨਹੀਂ ਰੋਕ ਸਕਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਕਦ ਮਿਲੀਐ ਪ੍ਰਿਯ ਤੂਤ ਭਗਵੰਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਗੁਰ ਦੇਖੇ ਦਰਬਾਰੇ ਜੀਉ।
ਬਿਨ ਦੇਖੇ
ਗੁਰ ਦਰਬਾਰੇ ਜੀਉ। ਸਾਧ ਸੰਗਤ ਜੀ, ਪੜ੍ਹ ਤੇ ਲੈਂਦੇ ਆਂ, ਉਹਨਾਂ ਨੂੰ ਇੱਕ ਘੜੀ ਦਾ ਵਿਛੋੜਾ ਕਲਯੁਗ ਲੱਗਿਆ। ਅਸੀਂ ਤੇ ਆਪਣੇ ਐਸ਼ੋ ਆਰਾਮ ਚੋਂ ਹੀ ਨਹੀਂ ਛੱਡਦੇ। ਪਰ ਇਹ ਵੇ ਕਿ ਅਸੀਂ ਬਾਣੀ ਤੇ ਪੜ੍ਹਨੀ ਹੈ ਨਾ ਗੁਰੂ ਦੀ, ਭਾਵੇਂ ਉੱਥੇ ਅਵਸਥਾ ਨਹੀਂ ਪਹੁੰਚੀ। ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ। ਸਾਧ ਸੰਗਤ ਜੀ, ਜਦੋਂ ਤੱਕ ਪੂਰਾ ਅਰਥ ਨਾ ਹੋਵੇ, ਸੁਣਾਉਣ ਵਾਲੇ ਨੂੰ ਕੀ ਆਨੰਦ ਆਏਗਾ? ਇਹ ਬਿਰਹਾ ਵਿਛੋੜੇ ਦਾ ਤੇ ਪਤਾ ਲੱਗ ਗਿਆ, ਜਿੱਥੇ ਬਿਰਹਾ ਤੂੰ ਸੁਲਤਾਨ ਆਇਆ, ਨਾ ਪਤਾ ਲੱਗੇ। ਸੰਤਾਂ ਜੀ ਦਾ ਸਟੀਕ ਅੱਜ ਦੇਖਿਆ। ਸੁਲਤਾਨ ਬਾਦਸ਼ਾਹ ਪਰਮੇਸ਼ਰ ਉਹ ਪਸੰਦ ਕਰਦੇ ਨੇ, ਉਹ ਜਿਹੜਾ ਵਿਯੋਗ ਵਿਛੋੜੇ ਵਿੱਚ ਰਹਿੰਦਾ, ਉਹਨੂੰ ਪਸੰਦ ਕਰਦੇ ਨੇ। ਫਰੀਦਾ ਜਿਤ ਤਨ ਬਿਰਹੋ ਨ ਉਪਜੈ, ਸੋ ਤਨ ਜਾਣ ਮਸਾਣ। ਉਹ ਕਾਹਦਾ ਸਰੀਰ ਹੈ? ਉਹ ਸ਼ਮਸ਼ਾਨ ਹੈ। ਜੋਬਨ ਜਾਂਦੇ ਨਾ ਡਰਾਂ, ਜੇ ਸੋ ਪ੍ਰੀਤ ਨਾ ਜਾਏ। ਸਰੀਰ ਚਲਾ ਜਾਏ, ਗੁਰੂ ਨਾਲੋਂ ਪ੍ਰੀਤ ਨਾ ਜਾਵੇ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ। ਜਿਸ ਪਿਆਰੇ ਸਿਉ ਨੇਹੁ, ਜਿਸ ਪਿਆਰੇ ਸਿਉ ਨੇਹੁ, ਤਿਸ ਆਗੈ ਮਰ ਚਲੀਐ, ਧ੍ਰਿਗ ਜੀਵਨ ਸੰਸਾਰ, ਤਾਂ ਕੇ ਪਾਛੇ ਜੀਵਨਾ। ਸਾਧ ਸੰਗਤ ਜੀ, ਛੋਟੇ ਹੋਣਾ ਆਪਣੇ ਦਾਦਾ ਜੀ ਨੂੰ ਹਰ ਵੇਲੇ ਇਹ ਗੁਣਗੁਣਾਉਂਦੇ ਰਹਿਣਾ। ਸਾਰੀ ਸਾਰੀ ਰਾਤ ਵੇਖਿਆ ਰੋਂਦਿਆਂ ਤੇ ਬੋਲੇ ਛੱਡਦਿਆਂ ਤੇ ਵਿਯੋਗ 'ਚ ਚਲੇ ਗਏ ਨੇ। ਕਹਿੰਦੇ, ਮੈਂ 10 ਦਿਨ ਦੇ ਤੇ ਹਜ਼ੂਰ ਮਹਾਰਾਜ ਨੂੰ, ਜਾਂ ਪ੍ਰਗਟ ਹੋਵੋ ਜਾਂ ਲੈ ਜਾਓ।
ਵਾਹ ਵਾਹ।
10ਵੇਂ ਦਿਨ ਚਲੇ ਗਏ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਮੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਸਾਧ ਸੰਗਤ ਜੀ, ਉਹਨਾਂ ਦਰਸ਼ਨ ਵੀ ਦੇਣੇ ਹਨ। ਸਾਹਿਬ ਫਰਮਾਉਂਦੇ ਹਨ, ਉਹ ਇਸ ਕਲਯੁਗ ਵਿੱਚ ਹੀ ਨੇਕਲੰਕ ਨੇ ਅਵਤਾਰ ਲੈਣਾ ਜੇ। ਉਹ ਤੁਹਾਨੂੰ ਸਾਰਿਆਂ ਨੂੰ 12 ਵਰਿਆਂ ਦੇ ਕਰਨਾ ਬੁੱਢਿਓਂ ਜਵਾਨ। ਇੱਕ ਕਹਿੰਦਾ, ਮਹਾਰਾਜ ਜੀ, ਮੈਂ ਵੀ ਬਜ਼ੁਰਗ ਹੋ ਗਿਆ ਵਾਂ, ਮੈਨੂੰ ਵੀ ਨਾਲ ਰੱਖਿਆ ਜੇ। ਸਾਹਿਬ ਫਰਮਾਉਂਦੇ ਨੇ, ਉਹ ਤੁਹਾਨੂੰ ਬੇਨਤੀ ਕਰਨ ਦੀ ਵੀ ਲੋੜ ਨਹੀਂ, ਉਹਨਾਂ ਆਪ ਜੁੰਮਾ ਚੁੱਕਿਆ ਹੋਇਆ ਹੈ। ਇਹ ਗੁਰੂ ਕਹਿ ਰਿਹਾ ਹੈ, ਉਹ ਜਿਹੜੇ ਚੜ੍ਹਾਈ ਕਰ ਗਏ ਨੇ, ਉਹ ਮੇਰੇ ਕੋਲ ਆ ਗਏ ਨੇ, ਉਹਨਾਂ ਨੂੰ ਨਾਲ ਲਿਆਵਾਂਗੇ। ਉਹ ਜਿਹੜੇ ਬਜ਼ੁਰਗ ਹੋ ਗਏ ਨੇ, ਇੱਥੋਂ ਜਵਾਨ ਕਰਾਂਗੇ।
ਵਾਹ ਵਾਹ, ਵਾਹ ਵਾਹ।
ਇਹ ਗੁਰੂ ਪਰਮੇਸ਼ਰ ਕਹਿ ਰਿਹਾ ਹੈ।
ਸਮਰੱਥ ਗੁਰੂ।
ਗੋਪਾਲ ਸਿੰਘ, ਤੂੰ ਕਿਲ੍ਹਾ ਨਹੀਂ ਦੇਖਿਆ, ਤੈਨੂੰ ਵੀ ਦਿਖਾਣਾ ਹੈ।
ਭਗਵਾਨ ਜੀ, ਜੇ ਜਗ੍ਹਾ ਦੇ ਕਲੇਮ ਲੈ ਲਈਏ ਤੇ ਸਾਡੀਆਂ ਪਿਛਲੀਆਂ ਜਗ੍ਹਾ ਦਾ ਹੱਕ ਤੇ ਨਹੀਂ ਨਾ ਬਣਦਾ। ਅਸੀਂ ਉਹ ਲੈਣੀਆਂ ਨੇ, ਉਹ ਬਿਨਾਂ ਪੈਸਿਆਂ ਤੋਂ ਜਿੰਨੀ ਮਰਜ਼ੀ ਮੱਲ ਲਿਆ ਜੇ। ਓਏ ਅੱਗੋਂ ਤੁਸੀਂ ਵਿਹਾਰ ਨਹੀਂ ਕਰਨੇ, ਧਰਮ ਚਲਾਣਾ ਹੈ। ਇਹ ਸਤਿਗੁਰਾਂ ਦੇ ਬਚਨ। ਤੇ ਬਾਣੀ ਵੇਖੋ, ਗੁਰੂ ਨਾਨਕ ਦੀ ਬਾਣੀ, ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਸਾਧ ਸੰਗਤ ਜੀ, ਮੈਂ ਉਨਾ ਹੀ ਸਮਾਂ ਲਾਂਗਾ ਜਿੰਨਾ ਕੁ ਮੈਨੂੰ ਮਿਲਿਆ ਹੈ। ਇਹ ਭੋਰਾ ਸਾਹਿਬ, ਸਾਹਿਬ ਫਰਮਾਂਦੇ ਨੇ, ਓ ਜਿੰਨੀ ਦੇਰ ਸਾਡੀ ਦੇਹ ਤੇ ਦੁੱਖ ਤਕਲੀਫ ਹੈ, ਉਨੀ ਦੇਰ ਹੀ ਸੰਸਾਰ ਤੇ ਦੁੱਖ ਤਕਲੀਫ ਹੈ। ਮੈਂ ਪੁੱਛਣਾ ਚਾਹਨਾ ਆਪਣੀ ਸੰਗਤ ਕੋਲੋਂ, ਉਹ ਸੰਸਾਰ ਦਾ ਦੁੱਖ ਚਲਾ ਗਿਆ ਤੇ ਗੁਰਾਂ ਦੀ ਦੇਹ ਕਿੱਥੇ ਗਈ ਹੈ?
ਵਾਹ ਵਾਹ, ਵਾਹ ਵਾਹ।
ਮਾਈ ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਸੰਤ ਰਛਿਆ ਜੁਗ ਜੁਗ ਕਰੇ, ਦੁਸ਼ਟਾਂ ਕਰੇ ਸੰਘਾਰ। ਨਵਾਂ ਧਰਮ ਚਲਾਇਸੀ, ਨਵਾਂ ਧਰਮ ਚਲਾਇਸੀ, ਜਗ ਹੋਮ ਹੋਵੇ ਵਾਰ। ਨਾਨਕ ਕਲਜੁਗ ਭੋਗਸੀ, ਕੀਰਤਨ ਨਾਮ ਆਧਾਰ। ਸਾਧ ਸੰਗਤ ਜੀ, ਗੁਰੂ ਕੀ ਬਾਣੀ, ਮਾਈ ਸਤ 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 ਹਰ, ਸਤ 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 ਸਾਧਾ। ਪੂਰੇ ਗੁਰੂ ਜੋ ਬਚਨ ਕਹਿਓ, ਮੈਂ ਛੀਕ ਗਾਠਰੀ ਬਾਧਾ। ਮੈਂ ਘੁੱਟ ਕੇ ਗਾਂਢੇ 'ਚ ਬੰਨ੍ਹ ਲਾਂ। ਉਹ ਜਿਹੜੇ ਮੇਰੇ ਗੁਰਾਂ ਨੇ ਬਚਨ ਕੀਤੇ, ਉਹ ਮੈਂ ਘੁੱਟ ਕੇ ਗਾਂਢੇ 'ਚ ਬੰਨ੍ਹ ਲਾਂ। ਨਿਸ ਬਾਸਰ ਨਖਿੱਤਰ ਬਿਨਾਸੀ, ਰਵ ਸਸੀਅਰ ਬੇਨਾਦਾ। ਗਿਰ ਬਸੁਧਾ ਜਲ ਪਵਨ ਜਾਏਗੋ, ਇਕ ਸਾਧ
ਬਚਨ ਅਠ ਲਾਧਾ।
ਓਏ ਹੋ ਸਕਦਾ ਜੇ ਉਹ ਦਿਨ ਨਾ ਚੜ੍ਹੇ, ਓਏ ਹੋ ਸਕਦਾ ਰਾਤ ਨਾ ਚੜ੍ਹੇ, ਹਵਾ, ਪਾਣੀ, ਜਲ ਸਭ ਨਾਸ਼ ਹੋ ਸਕਦੇ ਹਨ, ਗੁਰਾਂ ਸਾਧਾਂ ਦੇ ਬਚਨ ਨਹੀਂ ਹੋ ਸਕਦੇ।
ਵਾਹ ਵਾਹ, ਵਾਹ ਵਾਹ।
ਅੰਡ ਬਿਨਾਸੀ, ਜੇਰ ਬਿਨਾਸੀ, ਉਤਭਜ ਸੇਧ ਬਿਨਾਦਾ, ਚਾਰ ਬਿਨਾਸੀ, ਖਟੇ ਬਿਨਾਸੀ, ਇੱਕ ਸਾਧ ਬਚਨ ਨਹਿ ਚਲਾਦਾ। ਚਾਰ ਪ੍ਰਕਾਰ ਤੋਂ ਪੈਦਾਇਸ਼ ਸਭ ਨਾਸ਼ ਹੋ ਸਕਦੀ ਹੈ। ਚਾਰ ਵੇਦ ਨਾਸ਼ ਹੋ ਸਕਦੇ ਹਨ, ਛੇ ਸ਼ਾਸਤਰ ਨਾਸ਼ ਹੋ ਸਕਦੇ ਹਨ, ਗੁਰੂ ਸਾਹਿਬਾਂ ਦੇ ਬਚਨ ਨਹੀਂ ਹਿਲ ਸਕਦੇ। ਰਾਜ ਬਿਨਾਸੀ, ਧਾਮ ਬਿਨਾਸੀ, ਸਾਤਕ ਵੀ ਬਿਨਾਦਾ। ਸਾਧ ਸੰਗਤ ਜੀ, ਬਚਨ ਯਾਦ ਆ ਗਿਆ ਪਾਤਸ਼ਾਹ ਦਾ। ਹਜ਼ੂਰ ਦਿੱਲੀ ਦਰਬਾਰ ਵਾਲੇ ਨੂੰ 25-50 ਰੁਪਏ ਦੇ ਕੇ ਮਹਾਰਾਜ ਬਖਸ਼ ਲੈਣ, ਤਮੋ ਗੁਣ, ਇੱਕ ਗੁਣ ਦਿੱਤਾ। ਭਗਵਾਨ ਜੀ ਨੂੰ ਉਨੇ ਪੈਸੇ ਦੇ ਕੇ ਰਜੋ ਗੁਣ ਦਿੱਤਾ। ਤੀਜਾ ਗੁਣ ਵੱਡਾ ਸਤੋ ਗੁਣ ਦੇਣਾ ਚਾਹੁੰਦੇ ਨੇ। ਬਚਨ ਚੱਲ ਰਿਹਾ ਹੈ। ਉਹਨਾਂ ਬੈਜਨਾਥ ਵਾਲੇ ਸੰਤਾਂ ਵੱਲ, ਉਹ ਬਾਣੀ ਦੇ ਪੁੰਜ ਪਤਾ ਸੀ। ਉਹ ਮਹਾਰਾਜ ਜੀ, ਜੇ ਤੁਠੇ ਹੋ, ਤਿੰਨਾਂ ਗੁਣਾਂ ਤੋਂ ਵੀ ਮੈਨੂੰ ਉਤਲੀ ਚੀਜ਼ ਦਿਓ। ਕਿਉਂ ਨਹੀਂ ਪਿਓ ਕੋਲ ਮੰਗ ਸਕਦੇ? ਉਹ ਅੰਦਰੋਂ ਮੰਗ ਰਹੇ ਨੇ। ਸਾਹਿਬ ਕੀ ਕਹਿੰਦੇ ਨੇ? ਮੈਂ ਇਹਨੂੰ ਦੇਣਾ ਚਾਹੁੰਦਾ ਵਾਂ, ਇਹ ਲੈ ਨਹੀਂ ਰਿਹਾ। ਉਹਨਾਂ ਨੂੰ ਪਤਾ ਸੀ ਸਾਰਾ ਸੰਸਾਰ ਤਿੰਨ ਗੁਣਾਂ 'ਚ ਹੈ। ਮਹਾਰਾਜ ਜੀ ਫਿਰ ਦੁਬਾਰਾ, ਮੈਂ ਇਹਨੂੰ ਦੇਣਾ ਚਾਹੁੰਦਾ ਵਾਂ, ਇਹ ਲੈ ਨਹੀਂ ਰਿਹਾ। ਨਹੀਂ ਸਨ ਲੈਣਾ ਚਾਹੁੰਦੇ ਨਾ ਅੰਦਰੋਂ।
ਵਾਹ ਵਾਹ।
ਵੇਖਿਆ ਜੇ, ਸਾਹਿਬ ਫਰਮਾਂਦੇ ਨੇ, ਮੈਂ ਚੌਥਾ ਪਦ ਅਜੇ ਕਿਸੇ ਨੂੰ ਨਹੀਂ ਦੇਣਾ, ਉਹ ਮੈਂ ਆਪਣੇ ਕੋਲ ਰੱਖਣਾ ਹੈ। ਤੂੰ ਲੈ ਲਏਗਾ ਤੀਜਾ ਪਦ ਜਿਹੜਾ ਉਹ ਦੇਣਾ ਚਾਹੁੰਦਾ? ਜਦੋਂ ਐ ਕਿਹਾ ਉਹਨਾਂ ਸੱਤ, ਮਹਾਰਾਜ ਜੀ, ਜੋ ਝੋਲੀ ਪਾਓ ਬਖਸ਼ੀਸ਼। ਸਤੋ ਗੁਣ। ਪੁੱਤਰ ਮਾਰਤਾ, ਜਿੰਨਾ ਮਾਰਿਆ, ਕਤਲ ਕੀਤਾ। ਦੂਜਾ ਭਰਾ ਕਹਿੰਦਾ, ਪੁੱਤਰ, ਕਿ ਪਾਪਾ ਜੀ, ਓਏ ਹੁਣ ਤੇ ਸਤਿ ਸ੍ਰੀ ਅਕਾਲ ਬੁਲਾਣੀ ਛੱਡ ਦਿਓ, ਮੈਂ ਕੀ ਤੁਹਾਡੇ ਕੋਲੋਂ ਮੰਗ ਰਿਹਾ ਵਾਂ?
ਵਾਹ, ਵਾਹ, ਵਾਹ।
ਸਾਡਾ ਭਰਾ ਇਹਨਾਂ ਜਾਨੋਂ ਮਾਰਿਆ। ਮੈਂ ਇਹੀ ਕਹਿ ਰਿਹਾ ਨਾ, ਸਤਿ ਸ੍ਰੀ ਅਕਾਲ ਛੱਡ ਦਿਓ।
ਮੇਰੇ ਪਰਨੇ ਵੱਲ ਵੇਖ, ਮੈਂ ਸੰਗਤ ਚ ਵਿਚਰਦਿਆਂ ਵੇਖਾਂ, ਮੈਂ ਕਿਹਨੂੰ ਸਤਿ ਸ੍ਰੀ ਅਕਾਲ ਬੁਲਾਣੀ ਏ, ਕਿਹਨੂੰ ਨਹੀਂ ਬੁਲਾਣੀ। ਸਤੋ ਗੁਣ ਦਿੱਤਾ। ਤੇ ਸਾਹਿਬ ਫਰਮਾਉਂਦੇ ਨੇ, ਉਹ ਸੁਦਾਮਾ ਜੀ ਨੇ ਹੱਥ ਰੋਕ ਲਿਆ ਸੀ ਨਾ ਚੌਥਾ ਪਦ, ਕਿਸੇ ਨਹੀਂ ਅੱਗੇ ਪਹਿਲੇ ਮਿਲਿਆ। ਇਸ ਖਾਲਸੇ ਨੂੰ ਅੱਗੋਂ ਉਹਨਾਂ ਇੱਕ ਰਸ ਕਰਕੇ ਚੌਥਾ ਪਦ ਵੀ ਦੇਣਾ ਹੈ, ਆਪਣੇ ਵਰਗਿਆ ਬਣਾ ਕੇ। ਰਾਜ ਬਿਨਾਸੀ, ਧਾਮ ਬਿਨਾਸੀ, ਸਾਤਕ ਵੀ ਬਿਨਾਸਾ, ਦ੍ਰਿਸ਼ਟਮਾਨ ਹੈ ਸਗਲ ਬਿਨਾਸੀ, ਇੱਕ ਸਾਧ ਬਚਨ ਨਿਹਚਲ ਅਗਾਧਾ। ਆਪੇ ਆਪ, ਆਪ ਹੀ ਆਪੇ, ਸਭ ਆਪਣਾ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀਂ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਧਾ। ਸਾਧ ਸੰਗਤ ਜੀ, ਏਡੇ ਬਚਨ ਸੱਚੇ ਪਾਤਸ਼ਾਹ ਦੇ, ਏਡੀ ਬਾਣੀ, ਉੱਥੇ ਤੇ ਲਿਖਿਆ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਓਏ ਉਹਨਾਂ ਦਾ ਸੇਵਕ ਹੀ ਕੁਛ ਵੀ ਬੋਲ ਦੇਵੇ, ਉਹ ਇੱਥੇ ਵੀ ਸੱਚ, ਉੱਥੇ ਵੀ ਸੱਚ। ਤੇ ਧੰਨ ਉਹ ਜਿਹੜੇ ਉਹਨਾਂ ਦੀ ਉਡੀਕ 'ਚ ਬੈਠੇ, ਉਹਨਾਂ ਤੇ ਦੇਣੇ ਹੀ ਦੇਣੇ ਨੇ ਦਰਸ਼ਨ। ਉਹਨਾਂ ਆਸਣ ਤੇ ਉਡਾਣਾ ਹੀ ਉਡਾਣਾ ਵੇ। ਇਹ ਉਹਨਾਂ ਹੀ ਵੇਖਣਾ ਹੈ, ਅਸੀਂ ਕਿੰਨੀ ਕੁ ਪ੍ਰੀਤ ਨਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।